ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਤੇ ਅੱਜ ਆਪਾਂ ਤੁਹਾਨੂੰ ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਘਰੇ ਕੁਝ ਮਹਿਮਾਨ ਆਏ ਆ, ਖਾਸ ਮਹਿਮਾਨ, ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆ। ਸੋ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਅੱਜ ਆਪਣੇ ਘਰੇ ਕੌਣ ਆਇਆ।
ਅੱਜ ਆਏ ਆ ਜੀ ਸਾਡੇ ਭਾਬੀ ਜੀ ਆਏ ਆ, ਨਾਲ ਭਤੀਜੀ ਆਈ ਆ, ਨਾਲ ਸਾਡਾ ਭਤੀਜਾ ਆਇਆ। ਤਿੰਨੋਂ ਜਾਣੇ ਆਏ ਆ। ਉਹ ਆ ਗਏ ਸੀ ਸੁਬਾਹ 10 ਕੁ ਵਜੇ ਆ ਗਏ ਸੀ। ਆ ਕੇ ਉਹਨਾਂ ਨੇ ਰੋਟੀ ਪਾਣੀ ਖਾਧਾ, ਚਾਹ ਪਾਣੀ ਪੀ ਕੇ ਹੁਣ ਆਪਾਂ ਬਿਲਕੁਲ ਫ੍ਰੀ ਹੋ ਕੇ ਤੇ ਬੈਠੇ ਆ। ਤੇ ਹੁਣ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾਵਾਂਗੇ ਤੇ ਨਾਲੇ ਉਹ ਕੀ ਕੁਛ ਲੈ ਕੇ ਆਏ ਆ ਸਾਡੇ ਵਾਸਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਇਹ ਤਾਂ ਬਸ ਤੁਹਾਨੂੰ ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ 'ਚ ਦੱਸਿਆ ਸੀਗਾ ਕੱਲ੍ਹ ਵੀ, ਵੀ ਜਿਵੇਂ ਬੱਚਿਆਂ ਨੂੰ ਤਿੰਨ ਛੁੱਟੀਆਂ ਨੇ ਤੇ ਇਸ ਵਾਰੀ ਛੁੱਟੀਆਂ 'ਚੋਂ ਨਹੀਂ ਸੀ ਆਏਗੇ, ਇਸੇ ਲਈ ਉਹ ਐਤਕੀ ਵੀ ਹੁਣ ਤਿੰਨ ਛੁੱਟੀਆਂ ਹੋਈਆਂ ਕਰਕੇ ਤੇ ਉਹ ਆਏ, ਚੱਲ ਬੱਚੇ 2 ਦਿਨ ਇੰਜੋਏ ਕਰ ਜਾਣਗੇ। ਬੱਚਿਆਂ ਨੂੰ ਤਾਂ ਆਪਸ 'ਚ ਖੇਡਣ ਨਾਲ ਹੀ ਹੁੰਦਾ ਵੀ ਅਸੀਂ ਆਪਸ 'ਚ ਖੇਡ ਲਈਏ, ਤੇ ਛੁੱਟੀਆਂ ਕਰਕੇ ਉਹ ਮਿਲਣ ਆ ਗਏ। ਬਾਕੀ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਉਹ ਪਹਿਲਾਂ ਨਹੀਂ ਸੀ ਆਏਗੇ, ਆਇਆ ਆਇਆ ਨਹੀਂ ਗਿਆ ਜਾਂ ਆਪਣੀ ਕਬੀਲਦਾਰੀਆਂ ਸਭ ਦੀਆਂ ਹੀ ਪਤਾ ਵੀ ਜ਼ਿਆਦਾ ਹੁੰਦੀਆਂ ਹਨਾ, ਘਰਾਂ ਚੋਂ ਨਿਕਲਿਆ ਨਹੀਂ ਜਾਂਦਾ। ਸੋ ਹੁਣ ਛੁੱਟੀਆਂ ਕਰਕੇ ਬੱਚਿਆਂ ਨੂੰ ਤੇ ਉਹਨਾਂ ਨੇ ਆਉਣਾ ਸੀਗਾ ਤੇ ਉਹ ਥੋੜ੍ਹੇ ਜਿਹੇ ਆਪਣੇ ਲਈ ਸਮਾਨ ਲੈ ਕੇ ਆਏ, ਗਿਫਟ ਲੈ ਕੇ ਆਏ ਆ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਉਹ ਕੀ ਲੈ ਕੇ ਆਏ ਆ।
ਇਸ ਵਾਰ ਜਿਹੜੇ ਬੱਚੇ ਆ ਉਹ ਜੂਨ ਦੀਆਂ ਛੁੱਟੀਆਂ 'ਚ ਨਹੀਂ ਆਏ ਸੀ, ਨਾ ਸਾਡਾ ਭਤੀਜਾ ਆਇਆ, ਨਾ ਭਤੀਜੀ ਸਾਡੇ ਕੋਲੇ ਆਈ, ਨਾ ਕੋਈ ਭਾਣਜੀ ਆਈ, ਕੋਈ ਵੀ ਨਹੀਂ ਆਇਆ ਇਸ ਵਾਰ ਤਾਂ ਛੁੱਟੀਆਂ ਦੇ ਵਿੱਚ ਸਾਡੇ ਕੋਲੇ। ਹੁਣ ਬੱਚਿਆਂ ਨੂੰ ਦੋ ਤਿੰਨ ਛੁੱਟੀਆਂ ਸੀ, ਇਸੇ ਲਈ ਫਿਰ ਭਾਬੀ ਜੀ ਉਹਨਾਂ ਨੂੰ ਨਾਲ ਲੈ ਕੇ ਆਏ ਆ ਬੱਚਿਆਂ ਨੂੰ, ਚੱਲ ਦੋ ਦਿਨ ਵੀ ਰਲ ਕੇ ਖੇਡ ਲੈਣਗੇ।
ਤੇ ਜਦੋਂ ਆਪਣੇ ਕੁੜੀਆਂ ਨੂੰ ਤਾਂ ਵੈਸੇ ਹੀ ਚਾਅ ਚੜ੍ਹ ਜਾਂਦਾ ਜਦੋਂ ਕੋਈ ਪੇਕਿਆਂ ਤੋਂ ਆਉਂਦਾ ਤੇ ਆਪਣੇ ਭਰਾ ਭਰਜਾਈਆਂ ਚੰਗੇ ਹੋਣ, ਆਪਣੇ ਨਾਲ ਵਰਤਣ, ਤੇ ਆਪਾਂ ਨੂੰ ਉਦੋਂ ਵੀ ਜ਼ਿਆਦਾ ਚਾਅ ਹੁੰਦਾ। ਕੁੜੀਆਂ ਨੂੰ ਤਾਂ ਵੈਸੇ ਚਾਅ ਚੜ੍ਹ ਜਾਂਦਾ ਜਦੋਂ ਪੇਕਿਆਂ ਦਾ ਸੁਣਦੇ ਆ ਵੀ ਆਪਣੇ ਪੇਕੇ ਆ ਰਹੇ ਆ। ਤੇ ਭਾਬੀ ਜੀ ਹੋਣੀ ਆਏ ਤੇ ਸਾਨੂੰ ਬਹੁਤ ਜ਼ਿਆਦਾ ਅੱਜ ਖੁਸ਼ੀ ਸੀਗੀ, ਕਿਉਂਕਿ ਬੱਚੇ ਆਏ ਹਨਾ, ਬੱਚੇ ਵੀ ਦੋ ਦਿਨ ਇੰਜੋਏ ਕਰ ਜਾਂਦੇ ਆ ਤੇ ਆਪ ਨੂੰ ਵੀ ਐਂ ਹੁੰਦਾ ਵੀ ਬੱਚੇ ਆਏ ਆ ਤੇ ਚਲੋ ਵੀ ਘਰ 'ਚ ਰੌਣਕ ਵੱਧ ਜਾਂਦੀ ਆ। ਤੇ ਬਾਕੀ ਸਿਰੇ ਉਹਨਾਂ ਨਾਲ ਆਪਾਂ ਤੁਹਾਨੂੰ ਮਿਲਾਉਂਦੇ ਆ, ਉਹ ਕੀ ਕੀ ਲੈ ਕੇ ਆਏ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ। ਚਲੋ ਮਿਲਦੇ ਹਾਂ।
ਹਾਂਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਣੇ ਰਿਸ਼ਤੇਦਾਰ ਆਏ ਹੋਏ ਆ, ਭਾਬੀ ਜੀ ਆਏ ਆ, ਭਤੀਜੀ ਆਏ ਆ, ਭਤੀਜਾ ਆਇਆ ਤੇ ਉਹਨਾਂ ਦੇ ਨਾਲ ਆਪਾਂ ਤੁਹਾਨੂੰ ਮਿਲਾਉਂਦੇ ਆ। ਇਹ ਸਾਡੀ ਭਤੀਜੀ ਆ ਨਵਨੀਤ ਕੌਰ, ਇਹ ਭਤੀਜਾ ਗੁਰਫਤਿਹ ਤੇ ਇਹ ਸਾਡੀ ਭਾਬੀ ਜੀ ਇੱਧਰ ਬੈਠੇ ਆ।
ਤੇ ਇਹ ਆਪਣੇ ਗੱਲ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਛੁੱਟੀਆਂ ਸੀਗੀਆਂ ਬੱਚਿਆਂ ਨੂੰ ਤੇ ਮਿਲਣ ਆ ਗਏ, ਤੇ ਕੁਛ ਸਾਉਣ ਦਾ ਮਹੀਨਾ ਕਰਕੇ ਕਾਫੀ ਟਾਈਮ ਹੋ ਗਿਆ ਹੁਣ ਆਏ ਨਹੀਂ ਸੀਗੇ, ਤੇ ਕਹਿੰਦੇ ਚਲੋ ਮਿਲ ਆਉਂਦੇ ਆ ਨਾਲੇ, ਤੇ ਨਾਲੇ ਇਹ ਸਾਡੇ ਵਾਸਤੇ ਕੁਛ ਗਿਫਟ ਤੇ ਕੁਛ ਹੋਰ ਲੈ ਕੇ ਆਏ ਨੇ ਸਮਾਨ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਦੋਂ ਪੇਕੇ ਆਉਂਦੇ ਆ ਤੇ ਧੀਆਂ ਨੂੰ ਤਾਂ ਵੈਸੇ ਚਾਅ ਚੜ੍ਹ ਜਾਂਦਾ ਵੀ ਸਾਡੇ ਪੇਕੇ ਆਏ ਆ। ਤੇ ਕਹਿੰਦੇ ਹੁੰਦੇ ਆ ਵੀ ਭਤੀਜਿਆਂ ਦਾ ਚਾਅ ਵੱਖਰਾ ਹੁੰਦਾ ਹਨਾ, ਭਤੀਜੇ ਭਤੀਜੀਆਂ ਦਾ ਚਾਅ ਜਦੋਂ ਆਉਂਦੇ ਆ ਉਹ ਵੀ ਭੂਆ ਨੂੰ ਵੀ ਸਾਡੇ ਭਤੀਜੇ ਆਏ ਆ, ਭਤੀਜੀਆਂ ਆਈਆਂ। ਸੋ ਇਸੇ ਲਈ ਜਿਵੇਂ ਅੱਜ ਆਪਾਂ ਨੂੰ ਵੀ ਬਹੁਤ ਖੁਸ਼ੀ ਆ ਵੀ ਇਹ ਆਏ ਆ। ਤੇ ਵੈਸੇ ਅਸੀਂ ਤਾਂ ਥੋੜ੍ਹੇ ਨੇੜੇ ਕਰਕੇ ਸਾਡੇ ਕੋਲ ਛੇਤੀ ਆ ਜਾਂਦੇ ਆ, ਥੋੜ੍ਹਾ ਛੇਤੀ ਗੇੜਾ ਮਾਰ ਲੈਂਦੇ ਆ। ਤੇ ਜਿਹੜੇ ਦੂਜੇ ਦੀਦੀ ਆ ਮੈਥੋਂ ਵੱਡੇ, ਉਹ ਥੋੜ੍ਹਾ ਦੂਰ ਨੇ ਵਿਆਹੇ ਵੇ, ਉਹਨਾਂ ਕੋਲ ਘੱਟ ਜਾਇਆ ਜਾਂਦਾ। ਸੋ ਸਾਡੇ ਕੋਲੇ ਤਾਂ ਛੇਤੀ ਆ ਜਾਂਦੇ। ਇਹਨਾਂ ਦਾ ਮੋਹ ਵੀ ਬੱਚਿਆਂ ਦਾ ਸਾਡੇ 'ਚ ਜ਼ਿਆਦੇ ਆ, ਜਿਵੇਂ ਸਾਡੇ ਕੋਲੇ ਜ਼ਿਆਦੇ ਆਉਂਦੇ ਆ, ਸਾਡੇ ਨਾਲ ਜ਼ਿਆਦੇ ਮੋਹ ਆ। ਤੇ ਵੀ ਜਦੋਂ ਵੀ ਆਉਂਦੇ ਆ ਜਾਂ ਸਾਡੇ ਬੱਚੇ ਉੱਥੇ ਜਾਂਦੇ, ਇਹਨਾਂ ਦਾ ਆਪਸ 'ਚ ਬਹੁਤ ਆ ਵੀ ਅਸੀਂ ਖੇਡਣਾ, ਅਸੀਂ ਇਕੱਠੇ ਹੋਈਏ। ਸੋ ਇਹਨਾਂ ਨੂੰ ਵੀ ਚਾਅ ਹੁੰਦਾ ਵੀ ਅਸੀਂ ਛੇਤੀ ਛੇਤੀ ਭੂਆ ਕੋਲੇ ਜਾਈਏ।
ਅਸੀਂ ਵੀ ਥੋੜ੍ਹਾ ਜਿਹਾ ਜਲਦੀ ਚਲੇ ਜਾਂਦੇ ਹਾਂ ਇਹਨਾਂ ਕੋਲੇ, ਕਿਉਂਕਿ ਅਸੀਂ ਨੇੜੇ ਹਾਂ। ਜਦੋਂ ਕਈ ਵਾਰੀ ਇੱਕ ਅੱਧੀ ਛੁੱਟੀ ਹੁੰਦੀ ਹੈ ਬੱਚਿਆਂ ਨੂੰ, ਕਈ ਵਾਰੀ ਉਦੋਂ ਵੀ ਚਲੇ ਜਾਈਦਾ, ਜਿਵੇਂ ਇੱਕ ਦਿਨ ਲਾ ਕੇ ਆ ਜਾਈਦਾ। ਪਰ ਬਾਕੀ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੁੰਦੀਆਂ, ਉਦੋਂ ਵੀ ਅਸੀਂ ਦੋਨੇ ਜਾਣੀਆਂ ਵਾਰੀ ਨਾਲ ਫਿਰ ਕੋਈ 4-4 ਦਿਨ ਜਿੰਨਾ ਟਾਈਮ ਵੀ ਲੱਗਦਾ ਉੱਥੇ ਜਾ ਆਈਦਾ। ਬੱਚੇ ਰਲ ਕੇ ਖੇਡਦੇ ਰਹਿੰਦੇ, ਇਸੇ ਲਈ ਇਹਨਾਂ ਦਾ ਕਾਫੀ ਜ਼ਿਆਦਾ ਮੋਹ ਆ ਬੱਚਿਆਂ ਦਾ ਆਪਸ ਦੇ ਵਿੱਚ।
ਤੇ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਜਿਹੜਾ ਆਪਣਾ ਪਿੰਡ ਆ ਉਹ ਤਲਵੰਡੀ ਭਾਈ, ਤੇ ਇੱਥੋਂ ਥੋੜ੍ਹੇ ਮਤਲਬ 35-40 ਕਿਲੋਮੀਟਰ ਦੀ ਦੂਰੀ ਤੇ ਫਿਰੋਜ਼ਪੁਰ ਆਪਾਂ ਨੂੰ ਪੈ ਜਾਂਦਾ। ਤੇ ਫਿਰੋਜ਼ਪੁਰ ਤੋਂ ਥੋੜ੍ਹੀ ਜਿਹੀ ਦੂਰ ਹੀ ਆ ਸਾਡਾ ਪਿੰਡ ਖਾਈ ਫੇਮੇ ਕੀ। ਜਿਹੜਾ ਜ਼ਿਲ੍ਹਾ ਉਹ ਸਾਨੂੰ ਵੀ ਫਿਰੋਜ਼ਪੁਰ ਲੱਗਦਾ, ਇਹਨਾਂ ਨੂੰ ਵੀ ਫਿਰੋਜ਼ਪੁਰ ਲੱਗਦਾ। ਸੋ ਇਸੇ ਲਈ ਥੋੜ੍ਹਾ ਵੀ ਜਿਹੜੀ ਦੂਰੀ ਆ ਸਾਡੀ ਉਹ ਘੱਟ ਆ। ਘੱਟ ਹੋਣ ਦੇ ਕਰਕੇ ਅਸੀਂ ਛੇਤੀ ਛੇਤੀ ਆਪਸ 'ਚ ਮਿਲਦੇ ਰਹਿੰਦੇ ਆ। ਤੇ ਮੰਮੀ ਹੋਣੇ ਵੀ ਆ ਗਏ, ਕਦੇ ਡੈਡੀ ਆ ਗਏ, ਸੋ ਭਾਬੀ ਜੀ ਹੋਣੇ ਵੀ ਗੇੜਾ ਮਾਰਦੇ ਰਹਿੰਦੇ ਆ, ਕਦੇ ਅਸੀਂ ਚਲੇ ਜਾਂਦੇ ਆ। ਤੇ ਅਸੀਂ ਛੇਤੀ ਛੇਤੀ ਮਿਲਦੇ ਰਹਿੰਦੇ ਆ। ਤੇ ਇਸੇ ਲਈ ਬੱਚਿਆਂ ਦਾ ਵੀ ਆਪਸ 'ਚ ਜਿਹੜਾ ਮਤਲਬ ਬੌਂਡ ਆ ਉਹ ਅੱਛਾ ਵੀ ਵਧੀਆ। ਇਹ ਇਹਨਾਂ ਨੂੰ ਐਂ ਹੁੰਦਾ ਵੀ ਅਸੀਂ ਜਲਦੀ ਜਲਦੀ ਮਿਲੀਏ ਇੱਕ ਦੂਜੇ ਨੂੰ, ਜਾਂ ਖੇਡਣ 'ਚ ਵੀ ਬਣਦੀ ਵੀ ਆ। ਵੈਸੇ ਬੱਚੇ ਛੋਟੇ ਆ, ਥੋੜ੍ਹਾ ਬਹੁਤਾ ਮਾੜੀ ਮੋਟੀ ਅਣਬਣ ਵੀ ਬੱਚਿਆਂ 'ਚ ਹੋ ਜਾਂਦੀ ਆ। ਮੇਰਾ ਬੇਟਾ ਜਿਹੜਾ ਉਹ ਛੋਟਾ ਤੇ ਸਾਡਾ ਭਤੀਜਾ, ਇਹਨਾਂ ਦੀ ਉਮਰ ਵੀ ਸੇਮ ਸੇਮ ਆ। ਤੇ ਇਹਨਾਂ ਨੂੰ ਖੇਡਣ ਦਾ ਵੀ ਚਾਅ ਬਹੁਤ ਹੁੰਦਾ ਵੀ ਅਸੀਂ ਖੇਡੀਏ ਦੋਵੇਂ ਜਾਣੇ। ਤੇ ਲੜਨ ਦਾ ਵੀ ਹੈਗਾ, ਪਰ ਘੱਟ ਲੜਦੇ, ਇੰਨਾ ਲੜਦੇ ਨਹੀਂ, ਲੜਦੇ ਜ਼ਿਆਦੇ ਨਹੀਂ ਗੇ। ਹੁਣ ਥੋੜ੍ਹਾ ਬਹੁਤਾ ਤਾਂ ਬੱਚੇ ਫਿਰ ਕਰ ਹੀ ਜਾਂਦੇ ਆ। ਸੋ ਭਾਬੀ ਜੀ ਹੋਣੇ ਸਾਡੇ ਵਾਸਤੇ ਬਹੁਤ ਜ਼ਿਆਦਾ ਗਿਫਟ ਲੈ ਕੇ ਆਏ ਆ, ਸੋ ਆਪਾਂ ਤੁਹਾਨੂੰ ਉਹ ਵਿਖਾਉਂਦੇ ਆ ਵੀ ਇਹ ਸਾਡੇ ਵਾਸਤੇ ਕੀ ਕੀ ਲੈ ਕੇ ਆਏ ਆ। ਹਾਂਜੀ, ਆਹ ਆਪਾਂ ਜਿਵੇਂ ਤੁਹਾਨੂੰ ਕਿਹਾ ਸੀ ਦਿਖਾਉਂਦੇ ਆ ਵੀ ਇਹ ਸਾਰਾ ਸਮਾਨ ਭਾਬੀ ਜੀ ਹੋਣੇ ਆਪਣੇ ਵਾਸਤੇ ਲੈ ਕੇ ਆਏ ਆ। ਅਸੀਂ ਤਾਂ ਇਹਨਾਂ ਨੂੰ ਬਹੁਤ ਮਨਾ ਕੀਤਾ ਸੀ ਵੀ ਸਾਡੇ ਵਾਸਤੇ ਕੁਛ ਨਾ ਲੈ ਕੇ ਆਇਓ, ਪਰ ਫਿਰ ਵੀ ਮਾਂ ਪਿਓ ਨੂੰ ਵੀ ਐਂ ਹੁੰਦਾ ਵੀ ਅਸੀਂ ਧੀਆਂ ਨੂੰ ਦੇਣਾ। ਧੀਆਂ ਨੇ ਤਾਂ ਵੈਸੇ ਕਦੇ ਮੰਗਿਆ ਨਹੀਂ, ਪਰ ਮਾਪਿਆਂ ਨੂੰ ਹੁੰਦਾ ਵੀ ਅਸੀਂ ਆਪਦੀਆਂ ਧੀਆਂ ਨੂੰ ਦਈਏ। ਸੋ ਭਾਬੀ ਜੀ ਹੋਣੇ ਆਪਣੇ ਕੱਪੜੇ ਲੈ ਕੇ ਆਏ ਆ, ਮੰਮੀ ਦੇ ਕੱਪੜੇ ਲੈ ਕੇ ਆਏ ਆ, ਤੇ ਨਾਲ ਆਹ ਆਪਣੇ ਵਾਸਤੇ ਗਿਫਟ ਲੈ ਕੇ ਆਏ ਆ, ਮਠਿਆਈ ਲੈ ਕੇ ਆਏ ਆ, ਤੇ ਬੱਚਿਆਂ ਵਾਸਤੇ ਛੱਲੀਆਂ ਲੈ ਕੇ ਆਏ ਆ। ਇਹਨਾਂ ਦੇ ਜਿਹੜੀਆਂ ਉੱਥੇ ਮਤਲਬ ਸਬਜ਼ੀਆਂ ਆ, ਐਵੇਂ ਦੀ ਚੀਜ਼, ਛੱਲੀਆਂ ਹੋ ਗਈਆਂ, ਇਹ ਜ਼ਿਆਦੇ ਹੁੰਦੀ ਆ। ਸਾਡੇ ਇੱਥੇ ਸਬਜ਼ੀ ਘੱਟ ਹੁੰਦੀ ਆ, ਇਹਨਾਂ ਦੇ ਜ਼ਿਆਦੇ ਉੱਥੇ ਲੱਗਦੀ ਆ। ਸਾਡੇ ਜ਼ਿਆਦਾਤਰ ਹੀ ਸਬਜ਼ੀ ਉੱਥੋਂ ਆਉਂਦੀ ਆ। ਇਹ ਆ ਜਾਂਦੇ ਆ, ਅਸੀਂ ਚਲੇ ਜਾਂਦੇ ਆ, ਗੇੜਾ ਮਾਰ ਲਈਦਾ ਤੇ ਸਬਜ਼ੀ ਉੱਥੋਂ ਸਾਡੇ ਆ ਜਾਂਦੀ ਆ। ਸੋ ਜਿਹੜੇ ਕੱਪੜੇ ਭਾਬੀ ਜੀ ਹੋਣੀ ਲੈ ਕੇ ਆਏ ਆ, ਦੀਦੀ ਤੁਹਾਨੂੰ ਦਿਖਾਉਂਦੇ ਆ।
ਇਹ ਕੱਪੜੇ ਭਾਬੀ ਲੈ ਕੇ ਆਏ ਸਾਡੇ, ਇਹ ਦੋਨਾਂ ਭੈਣਾਂ ਦੇ ਆ ਕੱਪੜੇ, ਇੱਕੋ ਨਾਲ ਦੇ ਹੀ ਆ ਦੋਨੇ ਸੂਟ, ਸੇਮ ਸੇਮ ਆ। ਇਹ ਨਾਲ ਇਹਨਾਂ ਨੇ ਤੌਲੀਏ ਲਾਏ ਆ ਵੀ ਚੱਲ ਵਰਤੋਂ ਦੇ ਵਿੱਚ ਕੱਪੜਾ ਆ ਜਾਂਦਾ ਨਾ। ਜਿਹੜੇ ਕੰਬਲ ਹੁੰਦੇ ਆ, ਖੇਸ ਹੁੰਦੇ ਆ, ਉਹ ਤਾਂ ਪੇਟੀਆਂ ਦੇ ਵਿੱਚ ਹੀ ਪਏ ਰਹਿ ਜਾਂਦੇ ਆ। ਜਿਹੜਾ ਕੋਈ ਐਵੇਂ ਦਾ ਕੱਪੜਾ ਲੱਗ ਕੇ ਆਉਂਦਾ ਨਾਲ, ਉਹ ਵਰਤੋਂ 'ਚ ਆ ਜਾਂਦਾ। ਜਿਵੇਂ ਉੱਦਾਂ ਵੀ ਤੁਸੀਂ ਦੇਖਿਆ ਭੂਆ ਜੀ ਉਰੇ ਆਏ ਸੀ, ਉਹ ਨਾਲ ਪੱਗਾਂ ਲਾ ਕੇ ਲੈ ਕੇ ਆਏ ਸੀ ਵੀ ਚੱਲ ਪੱਗਾਂ ਵੀ ਬੰਨੀਆਂ ਜਾਂਦੀਆਂ, ਹੁਣ ਬੱਚੇ ਆ ਜਿਹੜੇ ਅੱਗੋਂ ਪੱਗਾਂ ਬੰਨ੍ਹ ਲੈਂਦੇ ਆ। ਤੇ ਇਹ ਮੰਮੀ ਦਾ ਸੂਟ ਆ ਨਾਲ। ਇਹ ਸਾਡੇ ਦੋਨਾਂ ਭੈਣਾਂ ਦੇ ਸੂਟ ਆ, ਨਾਲ ਮੰਮੀ ਦਾ ਸੂਟ ਆ, ਨਾਲ ਮਠਿਆਈ ਲੈ ਕੇ ਆਏ ਆ, ਨਾਲ ਬਿਸਕੁਟ ਲੈ ਕੇ ਆਏ ਆ, ਨਾਲ ਛੱਲੀਆਂ ਲੈ ਕੇ ਆਏ। ਇਹਨਾਂ ਦੇ ਉੱਧਰ ਹੁੰਦੀਆਂ, ਸਬਜ਼ੀ ਵੀ ਕਾਫੀ ਜ਼ਿਆਦਾ ਹੋ ਜਾਂਦੀ ਹੈ ਇਹਨਾਂ ਦੇ। ਸਾਡੇ ਇੱਧਰ ਮੱਕੀ ਮੁੱਕੀ ਅਸੀਂ ਨਹੀਂ ਬੀਜਦੇ ਗੇ, ਬੱਚੇ ਖਾ ਲੈਂਦੇ ਛੱਲੀਆਂ। ਅੱਗੇ ਵੀ ਕਾਫੀ ਵਾਰੀ ਉੱਥੋਂ ਛੱਲੀਆਂ ਆ ਗਈਆਂ, ਜਦੋਂ ਕੋਈ ਆਉਂਦਾ ਉਦੋਂ ਲੈ ਕੇ ਹੀ ਆਉਂਦੇ ਆ। ਜਿਹੜੀ ਵੀ ਕੋਈ ਚੀਜ਼ ਹੁੰਦੀ ਹੈ ਰੁੱਤ ਦੇ ਹਿਸਾਬ ਨਾਲ, ਕੋਈ ਸਬਜ਼ੀ ਹੁੰਦੀ ਹੈ, ਕੋਈ ਫਲ ਹੁੰਦਾ, ਉੱਥੋਂ ਲੈ ਕੇ ਆਉਂਦੇ ਆ, ਕਿਉਂਕਿ ਇਹਨਾਂ ਦੇ ਕਾਫੀ ਜ਼ਿਆਦਾ ਉੱਥੇ ਬੂਟੇ ਲੱਗੇ ਹੋਏ ਆ। ਅਮਰੂਦ ਵੀ ਲੱਗਦੇ ਆ, ਸੰਤਰੇ ਵੀ ਲੱਗਦੇ ਆ ਸਿਆਲ ਦੇ ਵਿੱਚ। ਸਬਜ਼ੀਆਂ ਵੀ ਇਹਨਾਂ ਦੇ ਸਿਆਲ ਵਾਲੀਆਂ ਵੀ ਕਾਫੀ ਜ਼ਿਆਦਾ ਹੁੰਦੀਆਂ, ਗਰਮੀ ਵਾਲੀਆਂ ਵੀ ਕਾਫੀ ਜ਼ਿਆਦਾ ਸਬਜ਼ੀਆਂ ਹੁੰਦੀਆਂ। ਹਰੇਕ ਚੀਜ਼ ਹੀ ਇਹ ਲੈ ਕੇ ਆਉਂਦੇ। ਜਿਹੜੀ ਕੋਈ ਚੀਜ਼ ਸਾਡੇ ਹੁੰਦੀ ਹੈ, ਉਹ ਅਸੀਂ ਇਹਨਾਂ ਨੂੰ ਦੇ ਦਿੰਦੇ ਹਾਂ, ਜਿਹੜੀ ਕੋਈ ਚੀਜ਼ ਇਹਨਾਂ ਦੇ ਹੁੰਦੀ ਹੈ, ਉਹ ਇਹ ਲੈ ਕੇ ਆਉਂਦੇ ਆ। ਇਸ ਤਰ੍ਹਾਂ ਹੀ ਜਿਹੜਾ ਵੀ ਉਹ ਚੱਲਦਾ ਰਹਿੰਦਾ ਆਪਸ ਵਿੱਚ ਦੇਣ ਲੈਣਾ ਜੋ ਵੀ ਆ। ਛੇਤੀ ਛੇਤੀ ਮਿਲ ਲਈਦਾ, ਕੋਈ ਵੀ ਆਉਂਦਾ ਜਾਂਦਾ ਤੇ ਕੋਈ ਇਸ ਤਰ੍ਹਾਂ ਚੀਜ਼ ਲੈ ਕੇ ਆਉਂਦੇ ਆ।
ਬਾਕੀ ਸਿਰੇ ਆਪਾਂ ਤਾਂ ਇਹਨਾਂ ਨੂੰ ਬਹੁਤ ਮਨਾ ਕਰਦੇ ਰਹਿੰਦੇ ਆ ਵੀ ਤੁਸੀਂ ਆ ਜਿਆ ਕਰੋ, ਮਿਲ ਜਿਆ ਕਰੋ, ਸਾਡੇ ਵਾਸਤੇ ਕੁਛ ਨਾ ਲੈ ਕੇ ਆਇਆ ਕਰੋ, ਪਰ ਫਿਰ ਵੀ ਇਹ ਲੈ ਆਉਂਦੇ ਆ। ਸਾਨੂੰ ਐ ਹੁੰਦਾ ਵੀ ਇਹਨਾਂ ਦੀ ਤਾਂ ਆਪਦੀ ਕਬੀਲਦਾਰੀ ਬਹੁਤ ਵੱਡੀ ਆ ਤੇ ਇਹ ਵੀ ਸਾਨੂੰ ਆ ਜਿਆ ਕਰਨ, ਸਾਨੂੰ ਮਿਲ ਜਿਆ ਕਰਨ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਬਾਕੀ ਆਪਣਾ ਜਿਹੜਾ ਪਰਿਵਾਰ ਆ ਉਹ ਵੀ ਇਸੇ ਤਰ੍ਹਾਂ ਦਾ ਹੀ ਆ। ਸਾਡੀ ਮੰਮੀ ਜੀ ਜਿਹੜੇ ਸਾਡੇ ਸੱਸ ਨੇ, ਉਹਨਾਂ ਨੇ ਵੀ ਕਦੇ ਨਹੀਂ ਕਿਹਾ ਵੀ ਤੁਸੀਂ ਪੇਕੇ ਗਏ ਸੀ ਤੇ ਕੀ ਲੈ ਕੇ ਆਏ ਆ ਜਾਂ ਤੁਹਾਨੂੰ ਉਹਨਾਂ ਨੇ ਕੀ ਦਿੱਤਾ। ਉਹ ਸਾਨੂੰ ਹਮੇਸ਼ਾ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਚਲੀਆਂ ਜਾਂਦੀਆਂ, ਮਿਲ ਆਉਂਦੀਆਂ, ਤੁਸੀਂ ਉਹਨਾਂ ਤੋਂ ਕੁਛ ਲੈ ਕੇ ਨਾ ਆਇਆ ਕਰੋ। ਸਭ ਦੇ ਘਰਾਂ ਦੀ ਕਬੀਲਦਾਰੀ ਬਹੁਤ ਵੱਡੀ ਹੁੰਦੀ ਆ। ਸੋ ਸਾਨੂੰ ਐ ਹੁੰਦਾ ਵੀ ਡੈਡੀ ਤੇ ਭਾਬੀ ਤੇ ਮੰਮੀ ਤੇ ਇਹਨਾਂ ਦੇ ਤਾਂ ਪਹਿਲਾਂ ਹੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਤੇ ਵੀ ਅਸੀਂ ਕੁਛ ਨਹੀਂ ਲੈਣਾ, ਪਰ ਉਹ ਫਿਰ ਵੀ ਆਪਦੇ ਤੋਂ ਜਿੰਨਾ ਉਹ ਦੇ ਸਕਦੇ ਉਦੋਂ ਵੱਧ ਕੇ ਸਾਨੂੰ ਦਿੰਦੇ ਨੇ। ਧੀਆਂ ਨੂੰ ਤਾਂ ਵੈਸੇ ਵੀ ਚਾਹੀਦਾ ਹੁੰਦਾ ਵੀ ਸਾਨੂੰ ਚੱਲ ਸਾਡੇ ਨਾਲ ਸਾਡੇ ਭਰਾ ਭਰਜਾਈਆਂ ਸਾਰੀ ਉਮਰ ਵਰਤਣ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਭਾਬੀ ਹੋਣਾਂ ਦਾ ਸੁਭਾਅ ਵਧੀਆ, ਸਾਡੇ ਨਾਲ ਬਹੁਤ ਵਧੀਆ ਭੈਣਾਂ ਵਾਂਗੂ ਰਹਿੰਦੇ ਨੇ। ਅਸੀਂ ਤਿੰਨ ਭੈਣਾਂ ਸੀ, ਭਾਬੀ ਦੇ ਆਉਣ ਤੋਂ ਬਾਅਦ ਸਾਨੂੰ ਕਦੇ ਨਹੀਂ ਲੱਗਾ ਵੀ ਭਾਬੀ ਆ, ਅਸੀਂ ਚਾਰ ਭੈਣਾਂ ਵਾਂਗੂ ਹੀ ਰਹਿੰਦੇ ਆ। ਤੇ ਅਸੀਂ ਤਾਂ ਕਦੇ ਉਹਨਾਂ ਨੂੰ ਹਮੇਸ਼ਾ ਇਹੀ ਗੱਲ ਕਹਿੰਦੇ ਹਾਂ ਵੀ ਤੁਸੀਂ ਕੁਛ ਨਾ ਲੈ ਕੇ ਆਇਆ ਕਰੋ, ਤੁਸੀਂ ਆ ਜਿਆ ਕਰੋ। ਪਰ ਫਿਰ ਵੀ ਮਾਂ ਪਿਓ ਹੁੰਦੇ, ਸਭ ਨੂੰ ਪਤਾ ਵੀ ਸਾਰਿਆਂ ਨੂੰ ਇਹ ਹੁੰਦਾ ਵੀ ਅਸੀਂ ਆਪਦੀਆਂ ਧੀਆਂ ਨੂੰ ਦਈਏ, ਚਲ ਜਿੰਨਾ ਦੇ ਸਕਦੇ ਹਾਂ, ਜੋ ਦੇ ਸਕਦੇ ਹਾਂ ਉਨਾ ਅਸੀਂ ਦਈਏ। ਤੇ ਬਾਕੀ ਸਾਡੇ ਸਹੁਰਾ ਪਰਿਵਾਰ ਨੇ ਵੀ ਸਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਪੇਕਿਆਂ ਤੋਂ ਆਈਆਂ, ਤੁਸੀਂ ਕੀ ਲੈ ਕੇ ਆਈਆਂ, ਤੁਹਾਡੇ ਪੇਕੇ ਤੁਹਾਡੇ ਵਾਸਤੇ ਕੀ ਲੈ ਕੇ ਆਏ। ਬਹੁਤ ਚੰਗਾ ਸੁਭਾਅ ਉਹਨਾਂ ਦਾ ਵੀ। ਉਹ ਹਮੇਸ਼ਾ ਸਾਨੂੰ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਉਹਨਾਂ ਤੋਂ ਕੁਛ ਨਾ ਮੰਗੋ, ਉਹਨਾਂ ਤੋਂ ਕੁਛ ਨਾ ਲੈ ਕੇ ਆਓ।
ਪਰ ਜੋ ਵੀ ਮਾਂ ਪਿਓ ਵੈਸੇ ਵੀ ਚਾਹੇ ਚੰਗਾ ਹੋਵੇ, ਮਾੜਾ ਹੋਵੇ, ਆਪਾਂ ਨੂੰ ਦਿੰਦੇ ਆ। ਧੀਆਂ ਨੂੰ ਵੀ ਉਹ ਚੀਜ਼ ਬਹੁਤ ਚੰਗੀ ਲੱਗਦੀ ਹੈ, ਸਾਡੇ ਮਾਂ ਪਿਓ ਨੇ ਇਹ ਚੀਜ਼ ਸਾਨੂੰ ਦਿੱਤੀ ਆ। ਕੱਪੜਾ ਹੋ ਗਿਆ, ਕੋਈ ਵੀ ਗਹਿਣਾ ਹੋ ਗਿਆ, ਕੁਛ ਵੀ ਹੋ ਗਿਆ, ਜੋ ਮਾਂ ਪਿਓ ਦਿੰਦੇ ਆ ਧੀਆਂ ਵਾਸਤੇ ਤਾਂ ਉਹ ਬਹੁਤ ਜ਼ਿਆਦਾ ਮਤਲਬ ਮਹਿੰਗੀਆਂ ਪੁਸ਼ਾਕਾਂ ਹੀ ਹੁੰਦੀਆਂ ਨੇ ਵੀ ਸਾਡੇ ਪੇਰੈਂਟਸ ਨੇ, ਸਾਡੇ ਮਾਂ ਪਿਓ ਨੇ ਸਾਨੂੰ ਆਹ ਚੀਜ਼ ਦਿੱਤੀ ਆ। ਇਹ ਚਲੋ ਸਾਡੇ ਵਾਸਤੇ ਜੋ ਵੀ ਲੈ ਕੇ ਆਏ ਆ, ਇਹ ਚੀਜ਼ਾਂ ਸਾਡੇ ਲਈ ਮਾਇਨੇ ਨਹੀਂ ਰੱਖਦੀਆਂ, ਸਾਡੇ ਲਈ ਤਾਂ ਇਹਨਾਂ ਦਾ ਪਿਆਰ ਮਾਇਨੇ ਰੱਖਦਾ। ਸਾਡੇ ਲਈ ਇਹ ਆ ਵੀ ਇਹ ਭਾਬੀ ਜੀ, ਮੰਮੀ ਹੋਣਾਂ ਤੇ ਡੈਡੀ ਹੋਣਾਂ ਦਾ ਪਿਆਰ ਆਇਆ ਸਾਡੇ ਲਈ, ਜੋ ਵੀ ਲੈ ਕੇ ਆਏ ਆ। ਸਾਡੇ ਭਤੀਜਾ ਭਤੀਜੀ ਵਿਚਾਰੇ ਸਾਡੇ ਲਈ ਸਾਰਾ ਕੁਝ ਚੱਕ ਕੇ ਲੈ ਕੇ ਆਏ ਆ। ਸਾਡੇ ਲਈ ਤੇ ਇੰਨਾ ਵੀ ਇਹ ਆਪਦਾ ਪਿਆਰ ਲੈ ਕੇ ਆਏ ਆ ਸਾਡੇ ਲਈ, ਸਾਨੂੰ ਮਿਲਣ ਆਏ, ਸਾਡੇ ਲਈ ਤਾਂ ਸਭ ਤੋਂ ਵੱਡੀ ਇਹੀ ਗੱਲ ਆ। ਕਿਉਂਕਿ ਆਪਦੀਆਂ ਕਬੀਲਦਾਰੀਆਂ 'ਚ ਬੰਦਾ ਇੰਨਾ ਉਲਝ ਜਾਂਦਾ ਕਦੇ ਕਦੇ ਵੀ ਉਹ ਤੋਂ ਨਹੀਂ ਜਾਇਆ ਜਾਂਦਾ ਕਿਤੇ, ਨਹੀਂ ਆਇਆ ਜਾਂਦਾ। ਹੁਣ ਵਿੱਚੋਂ ਸਾਡਾ ਗੇੜਾ ਨਹੀਂ ਸੀ ਲੱਗਾ, ਇਹਨਾਂ ਨੂੰ ਛੁੱਟੀਆਂ ਸੀ, ਇਹ ਵਿਚਾਰੇ ਖਿੱਚਦੇ ਮਾਰੇ ਸਾਡੇ ਕੋਲੇ ਮਿਲਣ ਆਏ। ਤੇ ਬਾਕੀ ਇਹ ਸਭ ਕੁਝ ਇੰਨਾ ਲੈ ਕੇ ਆਏ, ਉਹਦੇ ਲਈ ਤਾਂ ਬਹੁਤ ਹੀ ਆ ਵੀ ਇਹ ਪਿਆਰ ਹੀ ਆ ਇਹਨਾਂ ਦਾ ਜਿਹੜਾ ਕੁਛ ਇਹ ਸਾਡੇ ਲਈ ਲੈ ਕੇ ਆਏ। ਇਹ ਜਿਹੜੇ ਤਿਉਹਾਰ ਬਣੇ ਆ ਵੀ ਸਾਉਣ ਦੇਣਾ, ਦੀਵਾਲੀ ਦੇਣੀ, ਲੋਹੜੀ ਦੇਣੀ ਕੁੜੀਆਂ ਨੂੰ, ਇਹ ਕੋਈ ਲੈਣ ਦੇਣ ਨਾਲ ਨਹੀਂ ਹੁੰਦਾ ਗਾ ਵੀ ਆਪਾਂ ਉਹ ਆਉਣਗੇ ਤੇ ਆਪਣੇ ਵਾਸਤੇ ਕੀ ਲੈ ਕੇ ਆਉਣਗੇ। ਇਹ ਵੀ ਮਠਿਆਈ ਆ ਜਾਂ ਬਿਸਕੁਟ ਆ, ਇਹ ਤਾਂ ਹੈ ਨਹੀਂ ਵੀ ਆਪਾਂ ਆਪਦੇ ਘਰੇ ਨਹੀਂ ਖਾਂਦੇ, ਆਪਾਂ ਆਪਦੇ ਘਰੇ ਖਾ ਨਹੀਂ ਸਕਦੇ। ਇਹ ਇੱਕ ਪਿਆਰ ਹੁੰਦਾ ਮਾਂ ਪਿਓ ਦਾ ਜੋ ਉਹ ਆਪਦੀਆਂ ਧੀਆਂ ਨੂੰ ਦਿੰਦੇ ਨੇ।
ਇਹ ਇੱਕ ਵੱਖਰੀ ਜਿਹੀ ਖੁਸ਼ੀ ਹੁੰਦੀ ਆ ਧੀਆਂ ਵਾਸਤੇ ਵੀ ਸਾਡੇ ਪੇਕੇ ਆਏ ਆ। ਹੋਰ ਆਪਾਂ ਕੋਈ ਕੱਪੜਿਆਂ ਦੇ ਭੁੱਖੇ ਨਹੀਂ ਗੇ, ਕਿਉਂਕਿ ਕੱਪੜੇ ਆਪਣੇ ਕੋਲੇ ਵੱਧ ਤੋਂ ਵੱਧ ਕੱਪੜੇ ਪਏ ਆ, ਆਪਾਂ ਕੱਪੜੇ ਹੀ ਪਾਉਂਦੇ ਆ। ਨਾ ਹੀ ਆਪਣੀ ਸਾਰੀ ਉਮਰ ਇਹਨਾਂ ਕੱਪੜਿਆਂ ਦੇ ਨਾਲ ਲੰਘਣੀ ਹੁੰਦੀ ਆ ਵੀ ਜਿਹੜੇ ਆਪਾਂ ਨੂੰ ਆਪਣੇ ਮਾਂ ਪਿਓ ਦੇ ਦਿੰਦੇ ਆ। ਪਰ ਇੱਕ ਇਹ ਵੱਖਰਾ ਪਿਆਰ ਹੁੰਦਾ, ਇੱਕ ਵੱਖਰੀ ਖੁਸ਼ੀ ਹੁੰਦੀ ਆ ਵੀ ਸਾਡੇ ਮਾਂ ਪਿਓ ਨੇ ਸਾਡੇ ਵਾਸਤੇ ਕੀ ਭੇਜਿਆ, ਕੀ ਇਹ ਲੈ ਕੇ ਆਏ ਆ ਸਾਡੇ ਵਾਸਤੇ।
ਬਾਕੀ ਸਿਰੇ ਜੋ ਮੈਂ ਤੁਹਾਨੂੰ ਦੱਸਿਆ ਸਾਡਾ ਫਤਿਹ, ਇਹ ਮਤਲਬ ਚਾਹੇ ਸ਼ਰਾਰਤੀ ਆ, ਪਰ ਇਸ ਚੀਜ਼ ਨੂੰ ਸਮਝਦਾ ਵੀ ਹੈ ਨਾ ਮੈਂ ਭੂਆ ਕੋਲੇ ਜਾਣਾ ਆ, ਭੂਆ ਨਾਲ ਪਿਆਰ ਆ ਤੇ ਬਹੁਤ ਜ਼ਿਆਦਾ ਕਰਦਾ ਸਾਡਾ। ਜਦੋਂ ਅਸੀਂ ਉੱਥੇ ਚਲੇ ਜਾਂਦੇ ਉਦੋਂ ਵੀ ਇਹਨੇ ਇਹੀ ਕਹਿਣਾ ਹੁੰਦਾ, ਤੁਸੀਂ ਰਹਿ ਪੋ, ਤੁਸੀਂ ਨਾ ਜਾਓ ਅੱਜ। ਜੇ ਇੱਥੇ ਆ ਜਾਂਦਾ, ਇੱਥੋਂ ਵੀ ਇਹਦਾ ਜਾਣ ਨੂੰ ਜੀਅ ਨਹੀਂ ਕਰਦਾ, ਇਹਨੂੰ ਐ ਹੁੰਦਾ ਵੀ ਮੈਂ ਹੋਰ ਰਵਾਂ, ਮੈਂ ਹੋਰ ਖੇਡਾਂ ਹਜੇ ਬੱਚਿਆਂ ਨਾਲ। ਸੋ ਆਪਾਂ ਤਾਂ ਕਹਿੰਦੇ ਬੱਚਿਆਂ ਦਾ ਪਿਆਰ ਐਵੇਂ ਬਣਿਆ ਰਵੇ, ਆਪਦਾ ਪਿਆਰ ਆਪਸ 'ਚ ਐਵੇਂ ਬਣਿਆ ਰਵੇ, ਹਰ ਇੱਕ ਧੀ ਦਾ ਆਪਦੇ ਮਾਂ ਪਿਓ ਨਾਲ ਐਂ ਪਿਆਰ ਰਵੇ ਤੇ ਹਰ ਇੱਕ ਮਾਂ ਪਿਓ, ਹਰ ਇੱਕ ਭਰਾ ਭਰਜਾਈ ਆਪਦੀਆਂ ਬੱਚੀਆਂ ਨਾਲ, ਆਪਦੀਆਂ ਭੈਣਾਂ ਨਾਲ ਇਵੇਂ ਹੀ ਵਰਤਣ ਜਿਵੇਂ ਆਪਾਂ ਕਹਿੰਦੇ ਆ ਵੀ ਅਸੀਂ ਖੁਸ਼ ਆ, ਇਵੇਂ ਹਰ ਇੱਕ ਧੀ ਖੁਸ਼ ਹੋਵੇ, ਹਰ ਇੱਕ ਮਾਂ ਪਿਓ ਖੁਸ਼ ਹੋਵੇ ਵੀ ਉਹਨਾਂ ਦੀ ਧੀ ਚੰਗੇ ਘਰੇ ਗਈ, ਉਹ ਆਪਦੇ ਘਰੇ ਖੁਸ਼ ਆ। ਧੀਆਂ ਨੂੰ ਖੁਸ਼ ਵੇਖ ਕੇ ਮਾਂ ਪਿਓ ਵੀ ਖੁਸ਼ ਹੁੰਦੇ ਨੇ, ਇਹ ਤੁਹਾਨੂੰ ਸਭ ਨੂੰ ਹੀ ਪਤਾ ਹੈ। ਹਾਂਜੀ, ਮੈਨੂੰ ਤੇ ਦੀਦੀ ਨੂੰ ਆਹ ਟੌਫੀਆਂ ਜਿਹੜੀਆਂ ਬਹੁਤ ਜ਼ਿਆਦਾ ਪਸੰਦ ਆ ਤੇ ਡੈਡੀ ਨੇ ਸਪੈਸ਼ਲ ਸਾਡੇ ਵਾਸਤੇ ਇਹ ਭੇਜੀਆਂ। ਬਾਕੀ ਤਾਂ ਜਿਹੜਾ ਸਮਾਨ ਆਇਆ ਉਹ ਤੁਹਾਨੂੰ ਦਿਖਾਇਆ ਹੀ ਹੈ ਤੇ ਸਾਡੇ ਵਾਸਤੇ ਇਹ ਵੀ ਆਈਆਂ, ਡੈਡੀ ਨੇ ਭੇਜੀਆਂ ਸਪੈਸ਼ਲ।
ਹਾਂਜੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅੱਜ ਮਹਿਮਾਨ ਆਏ ਆ, ਭਾਬੀ ਹੋਣੀ ਆਏ ਸੀਗੇ, ਤੇ ਹੁਣ ਆਪਣਾ ਜਿਹੜਾ ਟਾਈਮ ਆ ਉਹ ਦੁਪਹਿਰ ਦਾ ਹੋ ਗਿਆ। ਅੱਜ ਦੁਪਹਿਰ ਦੇ ਰੋਟੀ 'ਚ ਆਪਾਂ ਰੋਟੀ ਨਹੀਂ ਬਣਾਈ, ਚੌਲ ਬਣਾਏ ਆ। ਸਾਰੇ ਜਾਣੇ ਚੌਲ ਖਾ ਰਹੇ ਆ ਤੇ ਬੱਚਿਆਂ ਨੇ ਚੌਲ ਨਹੀਂ ਖਾਧੇ, ਉਹ ਆਂਹਦੇ ਸਾਨੂੰ ਮੈਗੀ ਬਣਾ ਕੇ ਦਿਓ, ਤੇ ਉਹ ਬਾਹਰ ਖੇਡ ਰਹੇ ਆ ਦੋਨੋਂ ਜਾਣੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਰਿੰਦਰ ਨੂੰ ਤਾਂ ਗਾਰੇ 'ਚ ਖੇਡਣ ਦੀ ਆਦਤ ਹੈਗੀ, ਅੱਜ ਫਤਿਹ ਵੀ ਉਹਦੇ ਨਾਲ ਰਲ ਗਿਆ। ਇੱਧਰ ਇੱਕ ਖਲਾਰਾ ਪਾ ਕੇ ਗਏ ਦੋਵੇਂ। ਦੇਖੋ ਇੱਧਰ ਕੀ ਕਰ ਰਹੇ ਨੇ। ਫਤਿਹ ਕਿੱਧਰ ਗਿਆ?
ਉੱਥੇ ਮੋਟਰ ਕੋਲ ਪਾਣੀ ਭਰਦਾ।
ਫਤਿਹ ਨਾ। ਇੱਧਰ ਵੇਖੋ ਫਤਿਹ ਦਾ ਹਾਲ। ਅੱਗੇ ਤਾਂ ਹਰਿੰਦਰ ਕੱਲਾ ਹੁੰਦਾ, ਅੱਜ ਨਾਲ ਇਹਦੇ ਫਤਿਹ ਰਲ ਗਿਆ।
Hello guys.
ਕੀ ਕਰ ਰਹੇ ਨੇ ਦੋਵੇਂ?
ਪਾਸੇ ਹੋ ਜਾ, ਮੈਂ ਤੇ ਨਹੀਂ।
ਅੱਜ ਫੇਰ ਜਿਹੜਾ ਮੌਸਮ ਆ, ਉਹ ਧੁੱਪ ਨਹੀਂ ਹੈਗੀ ਗੀ, ਮੀਂਹ ਤਾਂ ਨਹੀਂ ਪੈ ਰਿਹਾ ਪਰ ਬੱਦਲਵਾਈ ਆ।
ਹਨੇਰੀ ਵੀ ਆ ਸਕਦੀ।
ਹਰਮਨ, ਉਹ ਲਾਈਟ ਹੋ ਗਈ ਪਈ ਆ ਨਾ ਬਾਈਪਾਸ ਦੀ, ਟੇਢੀ ਨਹੀਂ ਹੋ ਗਈ?
ਗੱਡੀ ਵੱਜ ਗਈ ਉਹਨਾਂ ਉੱਤੇ।
ਚਲੋ ਆਜੋ। ਬਾਹਰੋਂ ਤਾ ਹੋਇਆ ਪਿਆ, ਹਵਾ ਨਹੀਂ ਚੱਲ ਰਹੀ ਅੱਜ ਜਮਾਂ ਵੀ, ਹਵਾ ਬੰਦ ਆ। ਆਪਣੀ ਵੈਸੇ ਵੀਡੀਓ ਵੀ ਮੇਰੇ ਹਿਸਾਬ ਨਾਲ ਕਾਫੀ ਲੰਬੀ ਹੋ ਗਈ ਹੋਣੀ ਆ। ਸੋ ਆਪਾਂ ਕਿਸੇ ਨਵੇਂ ਵਲੌਗ ਨਾਲ ਫੇਰ ਮਿਲਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।